ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Punjab ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਹਵਾਈ ਦੌਰੇ ਤੋਂ ਇਲਾਵਾ ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਨੇ। ਐਨਡੀਆਰਐਫ, ਐਸਡੀਆਰਐਫ ਦੀਆਂ ਟੀਮਾਂ ਦੇ ਨਾਲ ਮੀਟਿੰਗਾਂ ਕੀਤੀਆਂ, ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਤੋਂ ਇਲਾਵਾ ਸਰਕਾਰੀ ਅਧਿਕਾਰੀਆਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੇ ਵੱਡਾ ਐਲਾਨ ਕਰ ਦਿੱਤਾ ਹੈ। ਸੋ Punjab ਨੂੰ 1600 ਕਰੋੜ ਰੁਪਏ ਦੀ ਜਿਹੜੀ ਸਪੈਸ਼ਲ ਰਾਸ਼ੀ ਹੈ ਉਹ ਦਿੱਤੀ ਗਈ ਹੈ। ਸਪੈਸ਼ਲ ਪੈਕੇਜ ਹੈ ਜਿਹੜਾ, ਸਪੈਸ਼ਲ ਰਾਹਤ ਪੈਕੇਜ 1600 ਕਰੋੜ ਰੁਪਏ ਦਾ, ਉਸ ਦਾ ਐਲਾਨ ਕਰ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ। ਜੇ ਮੈਂ ਜ਼ਿਕਰ ਹਿਮਾਚਲ ਦਾ ਕਰਾਂ ਤਾਂ ਹਿਮਾਚਲ ਨੂੰ 1500 ਕਰੋੜ ਰੁਪਏ ਦਿੱਤਾ ਗਿਆ ਹੈ ਤੇ Punjab ਨੂੰ 1600 ਕਰੋੜ ਰੁਪਏ ਦਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D5 channel Punjabi. ਤੇ ਉੱਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਮੀਟਿੰਗ ਕੀਤੀ, Punjab ਦੇ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਕੈਪ ਸਿਨਹਾ ਮੌਜੂਦ ਸਨ, Punjab ਦੇ ਚੀਫ ਸੈਕਟਰੀ। ਉਸ ਤੋਂ ਇਲਾਵਾ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਤੇ ਹਰਦੀਪ ਸਿੰਘ ਮੁੰਡੀਆਂ ਵੀ ਉੱਥੇ ਹੀ ਮੌਜੂਦ ਸਨ ਤੇ ਇੱਥੇ ਹੀ ਮੌਜੂਦ ਸੀਗੇ Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ। ਉਸ ਤੋਂ ਇਲਾਵਾ Punjab ਦੇ ਡੀਜੀਪੀ ਗੌਰਵ ਯਾਦਵ ਵੀ ਮੌਜੂਦ ਸੀ ਅਤੇ ਬੀਜੇਪੀ ਦੇ ਵੱਡੇ ਅਧਿਕਾਰੀ, ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੋਂ ਇਲਾਵਾ ਬੀਜੇਪੀ Punjab ਦੇ ਪ੍ਰਧਾਨ ਸੁਨੀਲ ਜਾਖੜ ਅਤੇ ਕੌਮੀ ਜਿਹੜੇ ਜਨਰਲ ਸਕੱਤਰ ਨੇ ਬੀਜੇਪੀ ਦੇ ਤਰੁਣ ਚੁੱਘ, ਉਹ ਵੀ ਮੌਜੂਦ ਸੀ। ਇੱਥੇ ਹੀ ਤਕਰੀਬਨ 2-2.5 ਘੰਟੇ ਜਿਹੜੀ ਮੀਟਿੰਗ ਹੈ ਉਹ ਚੱਲਦੀ ਰਹੀ ਹੈ ਔਰ ਜਾਇਜ਼ਾ ਲੈਂਦੇ ਰਹੇ ਨੇ ਪ੍ਰਧਾਨ ਮੰਤਰੀ। ਪਹਿਲਾਂ ਹਵਾਈ ਜਾਇਜ਼ਾ ਲਿਆ, ਹਵਾਈ ਜਹਾਜ਼ ਦੇ ਰਾਹੀਂ ਪੂਰੀ ਨਿਗਰਾਨੀ ਕੀਤੀ, ਪੂਰਾ ਜਾਇਜ਼ਾ ਲਿਆ ਦੌਰਾ ਕਰਕੇ ਕਿ ਕਿੱਥੇ ਕਿੱਥੇ ਕਿਹੜਾ ਕਿਹੜਾ ਏਰੀਆ ਜਿਹੜਾ ਉਹ ਪ੍ਰਭਾਵਿਤ ਹੋਇਆ ਸੀ ਤੇ ਹੁਣ ਵੀ ਪ੍ਰਭਾਵਿਤ ਹੋ ਰਿਹਾ। ਉਸ ਤੋਂ ਬਾਅਦ ਪ੍ਰੈਜੈਂਟੇਸ਼ਨਾਂ ਉਹਨਾਂ ਨੂੰ ਵਿਖਾਈਆਂ ਗਈਆਂ। ਐਨਡੀਆਰਐਫ, ਐਸਡੀਆਰਐਫ ਦੀਆਂ ਟੀਮਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਦੱਸਿਆ ਉਹਨਾਂ ਨੂੰ ਕਿ ਕਿਸ ਤਰ੍ਹਾਂ ਸਰਚ ਆਪਰੇਸ਼ਨ ਜਿਹੜੇ ਨੇ ਉਹ ਚੱਲੇ ਨੇ, ਰੈਸਕਿਊ ਆਪਰੇਸ਼ਨ ਚੱਲੇ ਨੇ। ਫਿਰ ਹੜ੍ਹ ਪੀੜਤਾਂ ਨੇ ਆਪਣੀ ਹੱਡ ਬੀਤੀ ਸੁਣਾਈ ਹੈ ਔਰ ਜਾਣਕਾਰੀ ਇਹ ਮਿਲੀ ਹੈ, ਸੁਨੀਲ ਜਾਖੜ ਹਰਾਂ ਦਾ ਵੱਡਾ ਬਿਆਨ ਆਇਆ, ਤਰੁਣ ਚੁੱਘ ਹਰਾਂ ਦਾ ਇਸ ਮੀਟਿੰਗ ਤੋਂ ਬਾਅਦ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਮਾਈਨਿੰਗ ਦਾ ਜ਼ਿਕਰ ਅੰਦਰ ਲੋਕਾਂ ਨੇ ਕੀਤਾ ਹੈ ਕਿ ਜੇ ਗੈਰ ਕਾਨੂੰਨੀ ਮਾਈਨਿੰਗ ਨਾ ਹੁੰਦੀ ਤਾਂ ਸ਼ਾਇਦ ਉਹ ਬਚ ਜਾਂਦੇ। ਜ਼ਿਕਰ ਇਹ ਵੀ ਹੋਇਆ ਹੈ ਕਿ ਜਿਹੜੇ ਧੂਸੀ ਬੰਨ ਨੇ, 10-10 ਸਾਲ ਹੋ ਗਏ ਨੇ, ਇਹਨਾਂ ਧੂਸੀ ਬੰਨਾਂ ਦੀ ਮੁਰੰਮਤ ਨਹੀਂ ਹੋਈ। ਇਸ ਤੋਂ ਇਲਾਵਾ ਜ਼ਿਕਰ ਇਹ ਵੀ ਕੀਤਾ ਗਿਆ ਕਿ 2023 ਦਾ ਮੁਆਵਜ਼ਾ ਵੀ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਮਿਲਿਆ। ਸੋ ਇਹ ਵੱਡੀਆਂ ਚੀਜ਼ਾਂ ਦਾ ਜ਼ਿਕਰ ਉਹਨਾਂ ਨੇ ਕੀਤਾ। ਸੋ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਹੈ, 1600 ਕਰੋੜ ਰੁਪਏ ਦਾ ਸਪੈਸ਼ਲ ਰਿਲੀਫ ਪੈਕੇਜ ਜਿਹੜਾ ਹੈ ਉਹ ਹੜ੍ਹ ਪ੍ਰਭਾਵਿਤਾਂ ਨੂੰ ਦਿੱਤਾ ਗਿਆ ਹੈ, Punjab ਸਰਕਾਰ ਨੂੰ ਦਿੱਤਾ ਗਿਆ ਹੈ। ਉਹਨਾਂ ਨੇ ਨਾਲ ਹੀ ਇਹ ਵੀ ਆਖਿਆ ਕਿ ਸੂਬੇ ਦੇ ਖਾਤੇ ਦੇ ਵਿੱਚ 12,000 ਕਰੋੜ ਰੁਪਏ ਜਿਹੜੇ ਨੇ ਉਹ ਪਹਿਲਾਂ ਤੋਂ ਹੀ ਮੌਜੂਦ ਨੇ, ਜਿਹੜੇ ਉਹਨਾਂ ਨੂੰ ਇਸ ਡਿਜ਼ਾਸਟਰ ਦੇ ਨਾਲ, ਇਸ ਆਪਦਾ ਦੇ ਨਾਲ, ਆਫਤ ਦੇ ਨਾਲ ਨਜਿੱਠਣ ਵਾਸਤੇ ਦਿੱਤੇ ਗਏ ਸਨ। ਉਸ ਤੋਂ ਇਲਾਵਾ 1600 ਕਰੋੜ ਰੁਪਏ ਹੋਰ ਦਿੱਤੇ ਜਾ ਰਹੇ ਨੇ। ਇਸ ਤੋਂ ਇਲਾਵਾ ਕੇਂਦਰ ਦੇ ਵੱਲੋਂ ਟੀਮਾਂ ਭੇਜੀਆਂ ਜਾ ਰਹੀਆਂ ਨੇ, ਭੇਜੀਆਂ ਗਈਆਂ ਨੇ ਬਕਾਇਦਾ, ਔਰ ਉਹ ਟੀਮਾਂ ਮੁਲਾਂਕਣ ਕਰ ਰਹੀਆਂ ਨੇ। ਜਿਵੇਂ ਹੀ ਉਹ ਟੀਮਾਂ ਮੁਲਾਂਕਣ ਕਰਕੇ ਰਿਪੋਰਟ ਸੌਂਪਣਗੀਆਂ ਤਾਂ ਫਿਰ ਉਸ ਤੋਂ ਬਾਅਦ ਹੋਰ ਰਾਸ਼ੀ ਜਿਹੜੀ ਹੈ, ਹੋਰ ਫੰਡ ਜਿਹੜਾ ਹੈ, ਪੈਕੇਜ ਜਿਹੜਾ ਉਹ ਵੀ ਦਿੱਤੇ ਜਾਣ ਦੀ ਸੰਭਾਵਨਾ ਪੂਰੀ ਪੂਰੀ ਜਤਾਈ ਜਾ ਰਹੀ ਹੈ। ਸੋ ਵੱਡੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ।
2 ਲੱਖ ਰੁਪਈਆ ਉਹਨਾਂ ਲੋਕਾਂ ਨੂੰ ਮਿਲੇਗਾ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਨੇ ਜਾਨ ਗਵਾ ਦਿੱਤੀ ਹੈ। ਮ੍ਰਿਤਕ ਜਿਹੜੇ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ 2 ਲੱਖ ਰੁਪਏ ਦਿੱਤਾ ਜਾਵੇਗਾ। ਉਸ ਤੋਂ ਇਲਾਵਾ ਜਿਹੜੇ ਜ਼ਖਮੀ ਨੇ ਉਹਨਾਂ ਨੂੰ 50-50 ਹਜ਼ਾਰ ਰੁਪਈਆ ਦਿੱਤਾ ਜਾਊਗਾ। ਉਸ ਤੋਂ ਬਾਅਦ ਜ਼ਿਕਰ ਇਹ ਵੀ ਹੋਇਆ ਹੈ ਕਿ ਜਿਹੜੀ ਪ੍ਰਧਾਨ ਮੰਤਰੀ ਸਨਮਾਨ ਨਿਧੀ ਯੋਜਨਾ ਹੈ, ਉਸ ਦੀ ਜਿਹੜੀ ਦੂਜੀ ਕਿਸ਼ਤ ਹੈ ਉਹ ਪਹਿਲਾਂ ਹੀ ਜਾਰੀ ਕਰ ਦਿੱਤੀ ਜਾਵੇਗੀ। ਮਤਲਬ ਕੁੱਲ ਮਿਲਾ ਕੇ ਜਿਹੜੇ ਐਲਾਨ ਹਿਮਾਚਲ ਪ੍ਰਦੇਸ਼ 'ਤੇ ਕੀਤੇ ਗਏ ਨੇ, ਸੇਮ ਉਹੀ ਐਲਾਨ ਇੱਥੇ ਕੀਤੇ ਗਏ ਨੇ, ਬਸ ਇੱਥੇ 100 ਕਰੋੜ ਰੁਪਈਆ ਵੱਧ ਜਿਹੜਾ ਹੈ ਉਹ ਦਿੱਤਾ ਗਿਆ ਹੈ ਪੰਜਾਬ ਨੂੰ। ਜ਼ਿਕਰ ਮੈਂ ਕਰਾਂ ਤਾਂ ਆਖਿਆ ਗਿਆ ਕਿ ਜਿਹੜੇ ਨੈਸ਼ਨਲ ਹਾਈਵੇ ਟੁੱਟੇ ਨੇ ਜਾਂ ਫਿਰ ਸੜਕਾਂ ਟੁੱਟੀਆਂ ਨੇ, ਸਕੂਲਾਂ ਨੂੰ ਨੁਕਸਾਨ ਹੋਇਆ ਹੈ, ਕੋਈ ਹੋਰ ਸੰਸਥਾਵਾਂ ਜਾਂ ਫਿਰ ਅਦਾਰਿਆਂ ਨੂੰ ਨੁਕਸਾਨ ਹੋਇਆ, ਸੋ ਉਸ ਦੀ ਭਰਪਾਈ ਸਰਕਾਰ ਕਰੇਗੀ। ਇਹ ਵੀ ਆਖਿਆ ਹੈ ਕਿ ਪਸ਼ੂਆਂ ਵਾਸਤੇ ਮਿਨੀ ਕਿੱਟਾਂ ਜਾਰੀ ਕੀਤੀਆਂ ਜਾਣਗੀਆਂ, ਰਾਹਤ ਫੰਡ ਪ੍ਰਦਾਨ ਕੀਤੇ ਜਾਣਗੇ ਪ੍ਰਧਾਨ ਮੰਤਰੀ ਦੇ ਵੱਲੋਂ ਔਰ ਕਿਸਾਨਾਂ ਨੂੰ ਖਾਸ ਤੌਰ ਦੇ ਉੱਤੇ ਧਿਆਨ ਦੇ ਵਿੱਚ ਰੱਖ ਕੇ ਮੁਆਵਜ਼ਾ ਦੇਣ ਦੀਆਂ ਜਿਹੜੀਆਂ ਗੱਲਾਂ ਨੇ ਉਹ ਵੀ ਹੋਈਆਂ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰਸਤਾਵ ਜਿਹੜੇ ਨੇ ਉਹ ਰੱਖੇ ਗਏ ਸੀ। ਜ਼ਿਕਰ ਇਹ ਵੀ ਹੋਏ ਨੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਜਿਹੜੀ, ਉਸ ਦੇ ਤਹਿਤ ਪੇਂਡੂ ਖੇਤਰਾਂ ਦੇ ਵਿੱਚ ਘਰਾਂ ਦੇ ਪੁਨਰ ਨਿਰਮਾਣ ਕਰਵਾਏ ਜਾਣਗੇ। ਜਿਹੜੇ ਘਰ ਟੁੱਟ ਗਏ ਨੇ ਉਹਨਾਂ ਦੀ ਮੁਰੰਮਤ ਹੋਏਗੀ, ਉਹਨਾਂ ਨੂੰ ਦੁਬਾਰਾ ਬਣਾਇਆ ਜਾਵੇਗਾ ਔਰ ਵਿਸ਼ੇਸ਼ ਪ੍ਰੋਜੈਕਟ ਇਸ ਵਾਸਤੇ ਜਿਹੜਾ ਐਲਾਨਿਆ ਜਾਊਗਾ। ਸੋ ਹੜ੍ਹਾਂ ਕਾਰਨ ਜਿੰਨਾ ਵੀ ਲੋਕਾਂ ਨੂੰ ਨੁਕਸਾਨ ਹੋਇਆ, PM ਦਾ ਕਹਿਣਾ ਹੈ ਕਿ ਉਹਨਾਂ ਦੇ ਲਈ ਭਰਪਾਈ ਜਿਹੜੀ ਆ ਉਹ ਕੀਤੀ ਜਾਊਗੀ। ਸੋ ਸਰਕਾਰੀ ਸਕੂਲਾਂ ਨੂੰ ਜਿਹੜਾ ਉੱਥੇ ਵੀ ਵਿੱਤੀ ਸਹਾਇਤਾ ਭੇਜੀ ਜਾਏਗੀ। ਸਿੱਖਿਆ ਅਭਿਆਨ ਦੇ ਤਹਿਤ ਵਿੱਤੀ ਸਹਾਇਤਾ ਜਿਹੜੀ ਆ ਉਹ ਭੇਜੀ ਜਾਣੀ ਹੈ, ਇਸ ਦਾ ਐਲਾਨ ਕੀਤਾ ਗਿਆ। ਸੋ ਪ੍ਰੈਸ ਨੋਟ ਜਿਹੜਾ ਜਾਰੀ ਕੀਤਾ ਗਿਆ, ਉਸ ਦੇ ਵਿੱਚ ਦੱਸਿਆ ਗਿਆ ਕਿ ਕੇਂਦਰ ਸਰਕਾਰ ਨੇ ਨੁਕਸਾਨ ਦੀ ਹੱਦ ਜਿਹੜੀ ਹੈ, ਮਤਲਬ ਟੋਟਲ ਨੁਕਸਾਨ ਕਿੰਨਾ ਹੋਇਆ ਹੈ, ਲਿਮਿਟ ਜਿਹੜੀ ਹੈ, ਉਸ ਦਾ ਮੁਲਾਂਕਣ ਕਰਨ ਵਾਸਤੇ ਟੀਮਾਂ ਭੇਜੀਆਂ ਹੋਈਆਂ ਨੇ। ਇੰਟਰ ਮਿਨਿਸਟਰੀਅਲ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਸੋ ਉਹ ਟੀਮਾਂ ਜਿਵੇਂ ਹੀ ਆਪਣਾ ਮੁਲਾਂਕਣ ਕੰਪਲੀਟ ਕਰ ਲੈਣਗੀਆਂ, ਖਤਮ ਕਰ ਲੈਣਗੀਆਂ, ਮੁਕੰਮਲ ਕਰ ਲੈਣਗੀਆਂ, ਰਿਪੋਰਟ ਸੌਂਪਣਗੀਆਂ, ਤਾਂ ਫਿਰ ਉਹ ਜਿਹੜਾ ਤੈਅ ਜਿਹੜੀ ਰਕਮ ਉਹਨਾਂ ਦੇ ਵੱਲੋਂ ਦੱਸੀ ਜਾਊਗੀ। ਫਰਜ਼ ਕਰੋ ਕਿ ਜਿਵੇਂ 2019 ਦੇ ਵਿੱਚ 1100 ਕਰੋੜ ਰੁਪਏ ਦਾ ਨੁਕਸਾਨ ਦੱਸਿਆ ਗਿਆ ਸੀ ਕਿ ਪੰਜਾਬ ਨੂੰ ਹੋਇਆ, ਤਾਂ ਇਸ ਵਾਰ ਕਿੰਨੇ ਕਰੋੜਾਂ ਦਾ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ, ਉਹਦਾ ਮੁਲਾਂਕਣ ਕਰਕੇ ਜਿਹੜੀਆਂ ਕੇਂਦਰੀ ਟੀਮਾਂ ਨੇ ਉਹ ਦੱਸਣਗੀਆਂ ਜਾ ਕੇ ਪ੍ਰਧਾਨ ਮੰਤਰੀ ਨੂੰ, ਉਹਨਾਂ ਦੀ ਟੀਮ ਨੂੰ, ਤੇ ਫਿਰ ਉਸ ਤੋਂ ਬਾਅਦ ਬਾਕੀ ਜਿਹੜੀ ਰਾਹਤ ਹੈ ਉਹ ਪ੍ਰਦਾਨ ਕੀਤੀ ਜਾਵੇਗੀ। ਸੋ ਅੱਜ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਪੰਜਾਬ ਸਰਕਾਰ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ 20,000 ਕਰੋੜ ਰੁਪਏ ਦਾ ਪੈਕੇਜ ਘੱਟੋ ਘੱਟ ਦੇਣਾ ਚਾਹੀਦਾ ਹੈ ਪ੍ਰਧਾਨ ਮੰਤਰੀ ਨੂੰ। ਜ਼ਿਕਰ ਇਹ ਵੀ ਹੋਇਆ ਸੀਗਾ ਕਿ ਜਿਹੜਾ ਸਾਡਾ ਫੰਡ ਰੁਕਿਆ ਹੋਇਆ ਹੈ, ਭਾਵੇਂ RDF ਦਾ ਫੰਡ ਹੈ ਜਾਂ ਫਿਰ ਹੋਰ ਕੋਈ ਫੰਡ ਜਿਹੜੇ ਸਾਡੇ ਰੁਕੇ ਨੇ, ਕੁੱਲ ਮਿਲਾ ਕੇ ਤਾਂ ਫਿਰ GST ਦਾ ਪੈਸਾ ਹੈ, ਤਾਂ ਇਹ ਸਾਰੇ ਮਿਲਾ ਕੇ 60,000 ਕਰੋੜ ਬਣਦਾ ਹੈ, ਤਾਂ ਇਹ ਵੀ ਸਾਨੂੰ ਅੱਜ ਹੀ ਦੇ ਕੇ ਜਾਣ। ਪਰ ਪ੍ਰਧਾਨ ਮੰਤਰੀ ਹੋਰਾਂ ਨੇ 1600 ਕਰੋੜ ਰੁਪਏ ਦਾ ਜਿਹੜਾ ਜ਼ਿਕਰ ਹੈ ਉਹ ਕਰ ਦਿੱਤਾ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪੈਕੇਜ ਜਿਹੜੇ ਨੇ, ਜਿਹੜੇ ਬੱਚੇ ਅਨਾਥ ਹੋ ਗਏ ਨੇ ਇਸ ਆਪਦਾ ਦੇ ਵਿੱਚ, ਉਹਨਾਂ ਬੱਚਿਆਂ ਨੂੰ PM Cares for Children scheme ਦੇ ਤਹਿਤ ਜਿਹੜੀ ਪੂਰੀ ਸਹਾਇਤਾ, ਪੂਰੀ ਮਦਦ ਹੈ ਉਹ ਦਿੱਤੀ ਜਾਵੇਗੀ। ਔਰ ਇਸ ਦੇ ਵਿੱਚ ਇਹ ਹੋਊਗਾ ਕਿ ਜਿਹੜੇ ਬੱਚੇ ਅਨਾਥ ਹੋ ਗਏ ਨੇ, ਲੰਮੇ ਸਮੇਂ ਵਾਸਤੇ ਉਹਨਾਂ ਦੀ ਦੇਖਭਾਲ ਹੋ ਸਕੇ ਜਾਂ ਫਿਰ ਉਹ ਆਪਣਾ ਗੁਜ਼ਰ ਬਸਰ ਕਰ ਸਕਣ, ਤਾਂ ਇਸ ਤਰ੍ਹਾਂ ਦਾ ਕੋਈ ਯੋਜਨਾ ਜਿਹੜੀ ਆ ਉਹ ਵੀ ਉਹਨਾਂ ਵਾਸਤੇ ਜ਼ਰੂਰ ਬਣਾਈ ਜਾ ਰਹੀ ਹੈ। ਸੋ ਕੁੱਲ ਮਿਲਾ ਕੇ PM ਦਾ ਕਹਿਣਾ ਹੈ ਕਿ NDRF, SDRF, ਫੌਜ, ਰਾਜ ਪ੍ਰਸ਼ਾਸਨ, ਕੁੱਲ ਮਿਲਾ ਕੇ ਜਿਸ ਜਿਸ ਦੀ ਭਰਪਾਈ ਹੋਣੀ ਹੈ, ਸਭ ਦੇ ਭੁਗਤਾਨ ਜਿਹੜੇ ਨੇ ਕੀਤੇ ਜਾਣਗੇ। ਹੁਣ ਆਮ ਆਦਮੀ ਪਾਰਟੀ ਦਾ ਇਸ ਤੋਂ ਬਾਅਦ ਕੀ ਰਿਐਕਸ਼ਨ ਆਊਗਾ, ਉਸ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ, ਸਾਡੀਆਂ ਵੀ ਉਸ ਉੱਤੇ ਨਜ਼ਰਾਂ ਬਣੀਆਂ ਹੋਈਆਂ ਨੇ ਕਿ ਮੰਗ ਕੀਤੀ ਗਈ ਸੀ 20,000 ਕਰੋੜ ਰੁਪਏ ਦੀ, ਪਰ ਮਿਲਿਆ 1600 ਕਰੋੜ। ਸੋ ਇਸ ਨੂੰ ਕਿਵੇਂ ਵੇਖਣਗੀਆਂ ਬਾਕੀ ਪਾਰਟੀਆਂ ਜਿਹੜੀਆਂ ਨੇ, ਨਜ਼ਰ ਬਣੀ ਹੋਈ ਹੈ। ਕੈਮਰਾ ਪਰਸਨ ਕਬੀਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।